ਸੋ ਅੱਗੇ ਵਧਦੇ ਹਾਂ, ਲੋਕ ਸਭਾ ਚੋਣਾਂ ਤੇ ਚੱਲਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਹਲਕਾ ਪੂਰਬੀ ਦੇ ਮੁੱਦਲ ਪਿੰਡ ਵਿਖੇ ਪੁੱਜੇ, ਜਿੱਥੇ ਕਿ ਇਸ ਮੌਕੇ ਤੇ ਉਹਨਾਂ ਕਿਹਾ ਕਿ ਅੱਜ ਅਸੀਂ ਗਲੀ ਮੁਹੱਲੇ ਦੇ ਵਿੱਚ ਨੁੱਕੜ ਮੀਟਿੰਗਾਂ ਕਰ ਰਹੇ ਹਾਂ। ਇਸ ਮੌਕੇ ਤੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਤੇ 4 ਜੂਨ ਨੂੰ ਲੋਕ ਇੱਕ ਵਾਰ ਫਿਰ ਕੇਂਦਰ ਦੀ ਸਰਕਾਰ ਨੂੰ ਠੋਕ ਕੇ ਜਵਾਬ ਦੇਣਗੇ। ਵਿਧਾਇਕ ਜੀਵਨਜੋਤ ਕੌਰ ਨੇ ਕਿਹਾ ਕਿ ਮੁੱਖ ਮੰਤਰੀ bhagwantmaan ਅਤੇ ਸਾਡੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਕਹਿਣਾ ਹੈ ਕਿ ਪੰਜਾਬ ਬਣੇਗਾ ਹੀਰੋ ਤੇ 13-0 ਦੇ ਨਾਲ ਸਭ ਤੋਂ ਵੱਧ ਵੋਟਾਂ ਅਤੇ ਪੰਜਾਬ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਹਲਕਾ ਪੂਰਬੀ ਤੋਂ ਜਿੱਤ ਕੇ ਭੇਜਾਂਗੇ।
ਸੀ ਚੋਣ ਪ੍ਰਚਾਰ ਦੇ ਤਹਿਤ ਨੁੱਕੜ ਮੀਟਿੰਗਾਂ ਕਰਦੇ, ਛੋਟੀਆਂ ਛੋਟੀਆਂ ਮੀਟਿੰਗਾਂ ਗਲੀਆਂ ਦੀਆਂ। ਅਸੀਂ ਪੂਰਬੀ ਹਲਕੇ ਦੇ ਵਿੱਚ ਇਹ ਮੀਟਿੰਗ ਕੀਤੀ ਹੈ। ਬਹੁਤ ਸਾਰਾ ਵਧੀਆ ਉਤਸ਼ਾਹ। ਅੱਜ ਅਸੀਂ ਜੀਵਨਜੋਤ ਕੌਰ ਸਾਡੇ ਜਿਹੜੇ ਐਮਐਲਏ, ਉਹਨਾਂ ਦੀ ਅਗਵਾਈ ਹੇਠ ਅਸੀਂ ਸਾਰੇ ਹਲਕੇ ਵਿੱਚ ਮੀਟਿੰਗ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਸਾਥੀ, ਤੁਹਾਨੂੰ ਪਤਾ ਲੱਗੂਗਾ 4 ਜੂਨ ਨੂੰ ਆਪਾਂ ਕਿੰਨੀ ਲੀਡ ਦੇ ਨਾਲ ਜਿੱਤਾਂਗੇ। ਬਹੁਤ ਜ਼ਿਆਦਾ ਪਿਆਰ ਕਰਦੇ।
ਧਾਲੀਵਾਲ ਸਾਹਿਬ, ਇੱਕ ਪਿੱਟੇ ਪਿੰਡ ਜਿਹੜਾ ਬੀਜੇਪੀ ਦੇ ਵਰਕਰਾਂ ਵੱਲੋਂ ਜਿਹੜਾ ਉੱਥੇ ਇੱਟਾਂ ਰੋੜੇ ਚਲਾਏ ਗਏ ਕਿਸਾਨਾਂ ਦੇ।
ਉਹ ਗਲਤ ਆ, ਬਹੁਤ ਗਲਤ, ਬਿਲਕੁਲ ਗਲਤ ਕੀਤਾ ਉਹਨੇ। ਹਾਂ।
ਦੇਖੋ, ਸਾਡਾ ਲੋਕ ਸਭਾ ਇਲੈਕਸ਼ਨਸ ਬਿਲਕੁਲ ਸਿਰ ਤੇ ਹੈ, ਸੋ ਉਸੇ ਦੇ ਤਹਿਤ ਸਾਡੀਆਂ ਮੀਟਿੰਗਸ ਚੱਲ ਰਹੀਆਂ ਨੇ। ਅੱਜ ਸਾਡੇ ਕੈਂਡੀਡੇਟ, ਸਾਡੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਅੱਜ ਸਾਰਾ ਦਿਨ ਪੂਰਬੀ ਹਲਕੇ ਦੇ ਵਿੱਚ ਰਹੇ ਨੇ। ਪਿੱਛੇ 4 ਮੀਟਿੰਗਸ ਅਟੈਂਡ ਕਰਕੇ ਆਏ ਆ, ਅੱਗੇ 5-6 ਮੀਟਿੰਗਸ ਹੋਰ ਨੇ। ਸੋ ਜਿਹੜੀ ਚੀਜ਼ ਮੈਂਸ਼ਨ ਕਰਨ ਵਾਲੀ ਆ, ਉਹ ਇਹ ਹੈ ਕਿ ਪਹਿਲੀ ਵਾਰ ਪੰਜਾਬ ਦੇ ਇਤਿਹਾਸ 'ਚ ਹੋਏਗਾ ਕਿ ਕੋਈ ਕੈਂਡੀਡੇਟ ਆਪਣਾ 2 ਸਾਲ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾ ਰਿਹਾ ਔਰ ਇਹ ਕਹਿ ਰਿਹਾ ਕਿ ਤੁਹਾਨੂੰ ਲੱਗਦਾ ਮੈਂ ਕੰਮ ਕੀਤਾ ਤੇ ਮੇਰਾ ਸਾਥ ਦਿਓ, ਨਹੀਂ ਤੇ ਤੁਸੀਂ ਆਪ ਦੀ ਮਰਜ਼ੀ ਕਰਨ ਦੇ ਹੱਕਦਾਰ ਹੋ। ਪਰ ਲੋਕ ਉੱਥੇ ਆਪ ਮੁਹਾਰੇ ਹੀ ਇਹ ਕਹਿ ਰਹੇ ਹੈ ਕਿ ਜਿਹੜਾ ਮਾਨ ਸਾਹਿਬ ਨੇ ਇਸ ਤੇ ਨਾਰਾ ਦਿੱਤਾ ਹੈ ਕਿ ਪੰਜਾਬ ਬਣੇਗਾ ਹੀਰੋ, ਇਸ ਵਾਰ 13-0, ਔਰ ਨਾਲ ਸਾਨੂੰ ਇਹ ਵੀ ਆਸ਼ਵਾਸਨ ਦੇ ਰਹੇ ਨੇ ਕਿ ਹਲਕੇ ਪੂਰਬੀ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੀ ਮੈਕਸਿਮਮ ਲੀਡ ਹੈਗੀ, ਉਹ ਸਾਡਾ ਹਲਕਾ ਪੂਰਬੀ ਰਹੇਗਾ।
ਜੇ ਕੁਲਦੀਪ ਸਿੰਘ ਧਾਲੀਵਾਲ ਜੀ ਇੱਥੇ ਪਹੁੰਚੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਕੁਲਦੀਪ ਸਿੰਘ ਧਾਲੀਵਾਲ ਜੀ, ਜਿਹੜੇ ਸਾਡੇ ਐਮਪੀ ਦੇ ਕੈਂਡੀਡੇਟ ਹੈਗੇ ਨੇ, ਸਾਡੇ ਮਾਝੇ ਦੇ ਸ਼ੇਰ ਹੈਗੇ ਨੇ, ਉਹ ਅੱਜ ਇੱਥੇ ਆਏ ਸੀ ਜਨਤਾ ਨਾਲ ਮਿਲਣ। ਜਨਤਾ ਵਾਰਡ ਨੰਬਰ 25।
ਕਿਹੜੀ ਵਾਰਡ ਸੀ?
ਤੇ ਅੱਜ ਜਨਤਾ ਨੇ ਉਤਸ਼ਾਹ ਦਿਖਾ ਕੇ ਇੰਨੀ ਗਰਮੀ ਦੇ ਵਿੱਚ ਵੀ ਕਾਫੀ ਲੋਕ ਪਹੁੰਚੇ ਤੇ ਸਾਡੇ ਮਾਝੇ ਦੇ ਸ਼ੇਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਉਹਨਾਂ ਦੇ ਸੁਣੇ, ਵਿਚਾਰ ਸੁਣੇ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਜਨਤਾ ਨੇ 2022 ਦੇ ਵਿੱਚ ਇੱਕ ਚਮਤਕਾਰ ਕੀਤਾ ਸੀ ਤੇ 22 ਸੀਟਾਂ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ, ਜਿਹਦਾ ਫਾਇਦਾ ਜਨਤਾ ਨੂੰ ਹੋਇਆ, ਬਿਜਲੀ ਫ੍ਰੀ ਮਿਲੀ, ਮੁਹੱਲਾ ਕਲੀਨਿਕ ਖੁੱਲੇ, ਇੱਕ ਇਮਾਨਦਾਰ ਸਰਕਾਰ ਮਿਲੀ। ਤੇ ਇਮਾਨਦਾਰ ਸਰਕਾਰ ਹਮੇਸ਼ਾ ਆਪਣੇ ਜਨਤਾ ਦੇ ਹੱਕ 'ਚ ਕੰਮ ਕਰਦੀ ਹੈ, ਨਾ ਕਿ ਆਪਣੇ ਹੱਕ 'ਚ। ਤੇ ਮੈਂ ਇਹੀ ਅਪੀਲ ਕਰਦਾ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ 2024 ਦੇ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਕੁਲਦੀਪ ਸਿੰਘ ਧਾਲੀਵਾਲ ਨੂੰ ਸੰਸਦ ਵਿੱਚ ਪਹੁੰਚਾਇਆ ਜਾਵੇ, ਤਾਂ ਕਿ ਅੰਮ੍ਰਿਤਸਰ ਦੇ ਜਿੰਨੇ ਵੀ ਮੁੱਦੇ ਨੇ, ਜਿਹੜੇ ਪ੍ਰੋਜੈਕਟ ਲਟਕੇ ਹੋਏ ਨੇ, ਰੁਕੇ ਹੋਏ ਨੇ, ਉਹ ਆਉਣ ਵਾਲੇ ਟਾਈਮ ਤੇ ਪੂਰੇ ਹੋਣ। ਅੰਮ੍ਰਿਤਸਰ ਇੱਕ ਸ਼ਹਿਰ ਮਤਲਬ ਜਿਹੜਾ ਵਿਕਸਿਤ ਸ਼ਹਿਰ ਬਣੇ ਤੇ ਅਸੀਂ ਇਹੀ ਅਪੀਲ ਕਰਦੇ ਹਾਂ, ਇਹੀ ਆਸ ਕਰਦੇ ਹਾਂ ਕਿ ਜਨਤਾ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਜਿਤਾਏਗੀ।
ਅੱਜ ਕਾਫੀ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਕੀ ਕਹਿਣਾ, ਕਿਸ ਤਰ੍ਹਾਂ ਦੇ?
ਆਮ ਆਦਮੀ ਪਾਰਟੀ ਦਾ ਕੁਨਬਾ ਵੱਧ ਰਿਹਾ, ਪਰਿਵਾਰ ਵੱਧ ਰਿਹਾ। ਆਮ ਆਦਮੀ ਪਾਰਟੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਲੋਕੀ ਪਾਰਟੀ ਨਾਲ ਜੁੜ ਰਹੇ ਨੇ, ਕਿਉਂਕਿ ਇੱਕ ਇਮਾਨਦਾਰ ਪਾਰਟੀ ਹੈ। ਇੱਥੇ ਨਾ ਸਾਡੇ ਲੀਡਰ ਖਾਂਦੇ ਨੇ ਤੇ ਨਾ ਉਹ ਕਿਸੇ ਨੂੰ ਖਾਣ ਦਿੰਦੇ ਨੇ।
ਸਾਹਿਬ ਜੀ, ਮੈਂ ਜਗਜੀਤ ਸਿੰਘ ਚੌਹਾਨ, ਵਾਰਡ ਨੰਬਰ ਪੁਰਾਣਾ 27 ਦਾ ਬੂਥ ਇੰਚਾਰਜ ਰਿਹਾ 40 ਸਾਲ ਤੋਂ ਕੰਟੀਨਿਊ। ਅਸੀਂ ਖਾਨਦਾਨੀ ਮਤਲਬ ਕਾਂਗਰਸੀ ਸੀਗੇ ਤੇ ਅੱਜ ਸਾਨੂੰ ਥੋੜਾ ਮਜਬੂਰ ਹੋ ਕੇ ਇੱਥੇ ਆਮ ਪਾਰਟੀ 'ਚ ਸ਼ਾਮਲ ਹੋਣਾ ਪੈ ਰਿਹਾ ਵਾ। ਉਹਦਾ ਕਾਰਨ ਇਹ ਆ ਵੀ ਅਸੀਂ ਸਾਡੇ ਸਿੱਧੂ ਸਾਹਿਬ ਈਸਟ ਵਿੱਚੋਂ ਚਲੇ ਗਏ ਨੇ ਤੇ ਜਿਹੜੇ ਕੁਝ ਲੋਕ ਐਸੇ ਸੀ ਕਿ ਜਿਹੜੇ ਮੰਤਰੀ ਹੁੰਦੇ ਨੇ, ਉਹ ਕਹਿੰਦੇ ਜੀ ਅਸੀਂ ਟਕਸਾਲੀ ਆ, ਇਹ ਪਾਰਟੀ ਸਾਡੀ ਮਾਂ ਵਾ। ਅੱਜ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ, ਜਿਹੜੇ ਪਾਰਟੀ ਦਲ ਬਦਲ ਕੇ ਮਿੰਟ 'ਚ ਸਲਿੱਪ ਕਰ ਜਾਂਦੇ ਨੇ, ਉਹਨਾਂ ਦੀ ਮਾਂ ਕਿੱਥੇ ਅੱਜ? ਤੇ ਕਹਿੰਦਾ ਮਤਲਬ ਵੀ ਸਾਡੇ ਵਰਕਰਾਂ ਦਾ ਕੀ ਕਸੂਰ ਆ ਵੀ ਤੁਸੀਂ ਸਾਨੂੰ ਇੱਕ ਉਹ ਛੱਡ ਕੇ ਚੱਲ ਜਾਂਦੇ ਜੇ? ਕਦੀ ਕੋਈ ਵਰਕਰਾਂ ਬਾਰੇ ਕਿ ਇਹਨਾਂ ਨੇ ਸੋਚਿਆ ਵਾ ਕਦੀ ਵੀ ਕਦੀ ਉਹ ਵਰਕਰ ਦਾ ਕੀ ਬਣੇਗਾ, ਜਿਹਨੇ ਰਾਤ ਦਿਨ ਦੁਕਾਨਾਂ ਬੰਦ ਕਰਕੇ ਝੰਡੇ ਫੜ ਕੇ ਤੁਹਾਡੀ ਜੈ ਜੈਕਾਰ ਕੀਤੀ? ਅੱਜ ਤੁਸੀਂ ਉਹਨਾਂ ਨੂੰ ਧੋਖਾ ਦੇ ਕੇ ਆਪ ਦੂਜੀ ਪਾਰਟੀ ਚਲੇ ਜਾਂਦੇ ਹੋ ਜਾਂ ਘਰਾਂ 'ਚ ਬਹਿ ਜਾਂਦੇ ਜੇ।
ਆਮ ਆਦਮੀ ਨੂੰ ਕਿਸ ਵੇਖ ਕੇ ਤੁਸੀਂ ਇੱਧਰ?
ਅਸੀਂ ਆਮ ਪਾਰਟੀ ਨੂੰ ਇਹ ਦੇਖਿਆ ਜੀ, ਇੱਕ ਤਾਂ ਸਭ ਤੋਂ ਪਹਿਲੇ ਸਾਡਾ ਇਹ ਹੈ ਕਿ ਸਾਡਾ ਜਿਹੜਾ ਏਰੀਏ ਦਾ ਮੁੰਡਾ ਪਵਨ ਜੀ ਹੈ, ਠਾਕੁਰ ਜੀ, ਉਹ ਬਹੁਤ ਵਧੀਆ ਸ਼ਰੀਫ ਆਦਮੀ ਨੇ ਕਿ ਉਹਨਾਂ ਨੂੰ ਸਾਨੂੰ ਇਹ ਮਨ ਚ ਆਇਆ ਵੀ ਬਾਕੀਆਂ ਨੇ ਤਾਂ ਚਲੋ ਜੋ ਕਰ ਲਿਆ, ਪਰ ਆਮ ਪਾਰਟੀ ਦਾ ਅਸੀਂ ਫੜਿਆ। ਅਸੀਂ ਇੱਕ ਆਪਣੀ ਮੇਰੀ ਸੁਸਾਇਟੀ ਜਿਹੜੀ ਕਾਂਗਰਸ ਦੀ ਟਕਸਾਲੀ ਸੀਗੀ, ਉਹਦੇ 'ਚ ਅਸੀਂ 50 ਕੁ ਮੈਂਬਰ ਸੀਗੇ, ਜਿਹੜੇ ਕਿ ਅਸੀਂ ਹਰ ਇਲੈਕਸ਼ਨ ਦੇ ਵਿੱਚ ਇੱਕ ਯੂਨਿਟੀ ਟਾਈਪ।